ਧੰਨ Baba Shri Chand Ji. ਇੱਕ ਛੋਟੀ ਜਿਹੀ katha ਜੋ ਇਨਸਾਨ ਨੂੰ ਇੱਕ ਰਸਤਾ ਦੱਸੇ, ਉਹ ਇੱਕ ਮਿੱਥਿਆ ਹੋ ਸਕਦੀ ਹੈ ਜਾਂ ਸੱਚ, ਪਰ ਜੋ ਇਨਸਾਨ ਨੂੰ ਸਹੀ ਰਸਤਾ ਦੱਸੇ ਉਸ ਤੋਂ ਗਿਆਨ ਪ੍ਰਾਪਤ ਹੁੰਦਾ ਹੈ। ਸੱਚ ਤਾਂ ਇਸ ਦੁਨੀਆ ਦੇ ਉੱਤੇ ਕੁਝ ਵੀ ਨਹੀਂ। ਇੱਕ ਛੋਟੀ ਜਿਹੀ katha ਜ਼ਰੂਰ ਸੁਣਨਾ ਭਗਵਾਨ ਜੀ ਦੇ ਬਾਰੇ। ਇੱਕ ਮਹਾਤਮਾ ਦਾ ਜਦੋਂ ਜਨਮ ਹੋਇਆ ਤਾਂ ਉਸ ਨੂੰ ਇੱਕ ਅੱਖ ਦੇ ਰਾਹੀਂ ਹੋਰ ਕਲਰ ਦਿਖਾਈ ਦਿੰਦਾ ਸੀ ਅਤੇ ਦੂਸਰੀ ਅੱਖ ਦੇ ਰਾਹੀਂ ਹੋਰ ਕਲਰ ਦਿਖਾਈ ਦਿੰਦਾ ਸੀ। ਉਹ ਸੱਚ ਦੋਨਾਂ ਵਿੱਚੋਂ ਸਮਝਣ ਵਿੱਚ ਅਸਮਰਥ ਸੀ। ਉਹ ਜੋ ਇੱਕ ਅੱਖ ਦੇ ਨਾਲ ਦੇਖਦਾ, ਉਹੀ ਉਸ ਨੂੰ ਦੂਸਰੀ ਅੱਖ ਦੇ ਨਾਲ ਹੋਰ ਕਲਰ ਦਿਖਾਈ ਦਿੰਦਾ। ਇਸੇ ਤਰ੍ਹਾਂ ਉਹ ਸੱਚ ਅਤੇ ਝੂਠ ਵਿੱਚ ਫਰਕ ਨਾ ਕਰ ਸਕਦਾ। ਇਸੇ ਤਰ੍ਹਾਂ ਉਸ ਨੇ ਫਿਰ ਮਨ ਬਣਾਇਆ ਕਿ ਮੈਂ ਪਰਮਾਤਮਾ ਦੀ ਭਗਤੀ ਕਰਾਂਗਾ ਅਤੇ ਸੱਚ ਜਾਣਾਂਗਾ। ਉਹ ਪਰਮਾਤਮਾ ਦੀ ਭਗਤੀ ਵਿੱਚ ਬੈਠ ਗਿਆ। ਕਈ ਸਾਲ ਤੱਕ ਉਸ ਨੇ ਭਗਤੀ ਕੀਤੀ। ਆਖਰਕਾਰ ਉਸ ਨੂੰ ਇੱਕ ਦਿਨ ਪਰਮਾਤਮਾ ਦਾ ਗਿਆਨ ਹੋਇਆ ਅਤੇ ਪਰਮਾਤਮਾ ਨੇ ਉਸ ਨੂੰ ਦਰਸ਼ਨ ਦਿੱਤੇ। ਉਸ ਮਹਾਤਮਾ ਨੇ ਪਰਮਾਤਮਾ ਨੂੰ ਕਿਹਾ ਕਿ ਮੈਨੂੰ ਸੱਚ ਦੱਸੋ, ਕਿ ਮੈਨੂੰ ਸੱਚ ਦਾ ਗਿਆਨ ਕਰਵਾਓ। ਪਰਮਾਤਮਾ ਨੇ ਕਿਹਾ ਕਿ ਤੁਹਾਨੂੰ ਸ਼ੁਰੂ ਤੋਂ ਹੀ ਸੱਚ ਦਾ ਗਿਆਨ ਸੀ। ਜਿਵੇਂ ਤੁਸੀਂ ਇੱਕ ਅੱਖ ਦੇ ਨਾਲ ਦੇਖਦੇ ਹੋ, ਉਹ ਕਲਰ ਦੁਨੀਆ ਨੇ ਪੈਦਾ ਕੀਤੇ ਹੋਏ ਹਨ। ਇਨਸਾਨ ਜੋ ਕਲਰ ਦੇਖਦਾ ਹੈ, ਉਸੇ ਰੂਪ ਵਿੱਚ ਉਸ ਨੂੰ ਮਾਨਤਾ ਦਿੰਦਾ ਹੈ। ਇਸੇ ਤਰ੍ਹਾਂ ਸੱਚ ਕੀ ਹੈ, ਕਿਸੇ ਨੂੰ ਵੀ ਨਹੀਂ ਪਤਾ। ਬਾਹਰੀ ਦੁਨੀਆ ਦੇ ਉੱਤੇ ਲਿਮੀਟੇਸ਼ਨ ਭਾਵ ਸੀਮਾ ਲੱਗੀ ਹੋਈ ਹੈ। ਉਸ ਸੀਮਾ ਤੋਂ ਅੱਗੇ ਸਰੀਰ ਨਹੀਂ ਦੇਖ ਸਕਦਾ। ਪਰਮਾਤਮਾ ਨੂੰ ਦੇਖਣ ਵਾਸਤੇ ਅੰਦਰਲੀ ਅੱਖ ਖੋਲ੍ਹਣੀ ਪਵੇਗੀ। ਵਿਚਾਰਾਂ ਦੀ ਕੋਈ ਸੀਮਾ ਨਹੀਂ, ਪਰ ਇਸ ਸਰੀਰ ਦੀ ਸੀਮਾ ਹੈ। ਇਹ ਸਰੀਰ ਇੱਕ ਸੀਮਾ ਤੋਂ ਅੱਗੇ ਨਹੀਂ ਦੇਖ ਸਕਦਾ, ਨਾ ਹੀ ਇੱਕ ਸੀਮਾ ਤੋਂ ਅੱਗੇ ਵੱਧ ਸਕਦਾ ਹੈ। ਇਸ ਸਰੀਰ ਦੀ ਸੀਮਾ ਹੈ, ਪਰ ਵਿਚਾਰਾਂ ਦੀ ਕੋਈ ਸੀਮਾ ਨਹੀਂ। ਜਿਵੇਂ ਇਨਸਾਨ ਕੁਝ ਵੀ ਸੋਚ ਸਕਦਾ ਹੈ ਅਤੇ ਕਿਸੇ ਵੀ ਦੁਨੀਆ ਦੇ ਵਿੱਚ ਸੈਰ ਕਰ ਸਕਦਾ ਹੈ ਆਪਣੇ ਵਿਚਾਰਾਂ ਦੇ ਰਾਹੀਂ, ਉਸੇ ਤਰ੍ਹਾਂ ਸਰੀਰ ਨਹੀਂ ਕਰ ਸਕਦਾ। ਇਨਸਾਨ ਦੇ ਮਨ ਦੇ ਵਿਚਾਰ ਉਹ ਬ੍ਰਹਿਮੰਡ, ਉਹ ਗਹਿਰਾਈਆਂ ਨੂੰ ਜਾਣ ਸਕਦਾ ਹੈ ਜੋ ਇਹ ਸਰੀਰ ਨਹੀਂ ਜਾਣ ਸਕਦਾ। ਇਨਸਾਨੀ ਮਨ ਉਹ ਗਿਆਨ ਪ੍ਰਾਪਤ ਕਰ ਸਕਦਾ ਹੈ ਜੋ ਇਹ ਸਰੀਰ ਨਹੀਂ ਕਰ ਸਕਦਾ। ਇਨਸਾਨੀ ਮਨ ਦੀ ਅੱਖ ਜਦੋਂ ਜਾਗਰਿਤ ਹੋ ਗਈ ਤਾਂ ਇਨਸਾਨ ਉਹ ਸਭ ਕੁਝ ਦੇਖ ਲਵੇਗਾ ਜੋ ਸੱਚ ਹੈ, ਪਰ ਉਹ ਸੱਚ ਦੁਨੀਆ ਨੂੰ ਦੱਸਣਾ ਬਹੁਤ ਮੁਸ਼ਕਲ ਹੈ। ਪਰਮਾਤਮਾ ਦਾ ਜਿਸ ਨੂੰ ਗਿਆਨ ਹੁੰਦਾ ਹੈ, ਉਹ ਗਿਆਨ ਦੂਸਰਿਆਂ ਨੂੰ ਦੱਸਣਾ ਬਹੁਤ ਮੁਸ਼ਕਲ ਹੈ। ਉਹ ਗਿਆਨ ਉਹ ਹੀ ਸਮਝ ਸਕਦਾ ਹੈ ਜੋ ਪਰਮਾਤਮਾ ਦੇ ਨੇੜੇ ਹੋਵੇਗਾ। ਅੰਦਰੂਨੀ ਅੱਖ ਪਰਮਾਤਮਾ ਦੇ ਦਰਸ਼ਨ ਕਰਵਾ ਸਕਦੀ ਹੈ ਅਤੇ ਬਾਹਰੀ ਅੱਖ ਭੌਤਿਕ ਸੰਸਾਰ ਦੀ। ਧੰਨ ਧੰਨ Baba Shri Chand Ji ਮਹਾਰਾਜ।